ਬੀਤੀ ਰਾਤ ਹੁਸ਼ਿਆਰਪੁਰ ਦੇ ਮੁਹੱਲਾ ਰਹੀਮਪੁਰ ਨਜ਼ਦੀਕ ਸਥਿਤ ਬਾਜਵਾ ਪੈਟਰੋਲ ਪੰਪ ਸਾਹਮਣੇ ਹੋਏ ਇੱਕ ਦਰਦਨਾਕ ਸੜਕ ਹਾਦਸੇ 'ਚ ਇੱਕ ਹਫ਼ਤਾ ਪਹਿਲਾਂ ਹੀ ਕੈਨੇਡਾ ਤੋਂ ਆਏ ਮਾਂ-ਪੁੱਤ ਦੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਦਕਿ ਇਸ ਹਾਦਸੇ ਵਿੱਚ ਇੱਕ ਹੋਰ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋਇਆ ਹੈ, ਜਿਸ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਡਾਕਟਰਾਂ ਵੱਲੋਂ ਉਸ ਨੂੰ PGI Chandigarh ਲਈ ਰੈਫਰ ਕਰ ਦਿੱਤਾ ਗਿਆ। ਮ੍ਰਿਤਕਾਂ ਦੀ ਪਹਿਚਾਣ ਰੁਨਿਸ਼ ਰੰਧਾਵਾ ਪੁੱਤਰ ਰੂਪਮ ਰੰਧਾਵਾ ਅਤੇ ਨਿਸ਼ਾ ਰੰਧਾਵਾ ਪਤਨੀ ਰੂਪਮ ਰੰਧਾਵਾ ਵਜੋਂ ਹੋਈ ਹੈ, ਜੋ ਕਿ ਮਾਂ ਪੁੱਤ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਨੇ ਦੱਸਿਆ ਕਿ ਬੀਤੀ ਰਾਤ ਕਰੀਬ 8 ਵਜੇ ਇਹ ਹਾਦਸਾ ਉਸ ਵਕਤ ਹੋਇਆ ਜਦੋਂ ਦੋਵੇਂ ਮਾਂ ਪੁੱਤ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੇ ਸਨ ਤੇ ਇਸ ਦੌਰਾਨ ਸਾਹਮਣੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਸਪਲੈਂਡਰ ਮੋਟਰਸਾਈਕਲ ਸਵਾਰ ਨੌਜਵਾਨ ਨੇ ਉਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਮਾਂ ਪੁੱਤ ਅਤੇ ਸਪਲੈਂਡਰ ਸਵਾਰ ਮੁੰਡਾ ਗੰਭੀਰ ਜ਼ਖਮੀ ਹੋ ਗਏ ਤੇ ਇਹਨਾਂ ਚੋਂ ਮਾਂ ਪੁੱਤ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਹਾਦਸੇ ਦੇ ਕਾਫੀ ਸਮੇਂ ਤੱਕ ਐਂਬੂਲੈਂਸ ਮੌਕੇ ਤੇ ਨਹੀਂ ਪਹੁੰਚੀ ਤੇ ਜੇਕਰ ਐਂਬੂਲੈਂਸ ਮੌਕੇ ਤੇ ਪਹੁੰਚ ਜਾਂਦੀ ਤਾਂ ਹੋ ਸਕਦਾ ਕਿਸੇ ਦੀ ਜਾਨ ਬਚ ਸਕਦੀ ਸੀ। ਦੂਜੇ ਪਾਸੇ ਮਾਮਲੇ ਦੀ ਪੜਤਾਲ ਕਰ ਰਹੇ ਪੁਰਹੀਰਾ ਪੁਲਿਸ ਚੌਕੀ ਦੇ ਇੰਚਾਰਜ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਮਾਂ ਪੁੱਤ ਦਾ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ਾਂ ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਭਾਜੀ, ਕਿਆ ਨਾਮ ਹੈ ਆਪਣਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਕਿਹੜੀ ਜਗ੍ਹਾ ਦੁਕਾਨ ਹੈ ਆਪਣੀ?
ਆਹ ਨਾਲ ਹੀ ਹੈ ਜੀ ਸਾਹਮਣੇ ਦਿੱਲੀ ਫਰਨੀਚਰ।
ਠੀਕ ਹੈ ਜੀ। ਇਹ ਰਾਤੀ ਇੱਕ ACCIDENT ਹੋਇਆ ਜੀ ਬੜਾ ਖਤਰਨਾਕ ਤੇ ਮੌਤਾਂ ਵੀ ਹੋਈਆਂ ਹਾਦਸੇ ਦੇ ਵਿੱਚ। ਕੀ ਤੁਹਾਡੇ ਸਾਹਮਣੇ ਹੋਇਆ ਸੀਗਾ ਜੀ ਹਾਦਸਾ?
ਇਹ ਜੀ ਅਸੀਂ ਅੰਦਰ ਬੈਠੇ ਸੀ, ਸਾਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਅਸੀਂ ਦੌੜ ਕੇ ਉੱਪਰੋਂ ਖਿੜਕੀ 'ਚੋਂ ਦੇਖਿਆ ਤਾਂ ਥੱਲੇ ਤਿੰਨ ਬੰਦੇ ਡਿੱਗੇ ਪਏ ਸੀ, ਦੋ ਗੱਡੀਆਂ ਸੀਗੀਆਂ। ਤੇ ਅਸੀਂ ਦੌੜ ਕੇ, ਮੈਂ ਫਟਾਫਟ ਥੱਲੇ ਉਤਰ ਕੇ ਆਇਆ ਤੇ ਆ ਕੇ ਦੇਖਿਆ ਤੇ ਇੱਕ ਲੇਡੀ ਸੀਗੀ, ਦੋ ਜੈਂਟ ਸੀਗੇ, ਇੱਕ ਲੜਕਾ ਸੀਗਾ 20 ਕੁ ਸਾਲ ਦਾ, ਇੱਕ ਬੰਦਾ ਹੋਰ ਸੀਗਾ। ਤੇ ਬਹੁਤ ਬੁਰੀ ਤਰ੍ਹਾਂ ਨਾਲ ਮਤਲਬ ਉਹਨਾਂ ਦੇ ਖੂਨੋ ਖੂਨ ਹੋਏ ਪਏ ਸੀ, ਬੁਰਾ ਹਾਲ ਹੋਇਆ ਪਿਆ ਸੀ। ਤੇ ਇੱਥੇ ਵੱਜੇ ਆ ਜੀ ਆ ਕੇ। ਹੁਣ ਰੱਬ ਜਾਣਦਾ ਕਿ ਪਤਾ ਨਹੀਂ ਆਪਸ 'ਚ ਕਿੱਦਾਂ ਵੱਜੇ ਕਿਤੇ, ਪਰ ਜਿੱਥੇ ਇੱਕ ਗੱਡੀ ਕੋਈ ਤੇਜ਼ ਸੀ, ਮੇਰੇ ਹਿਸਾਬ ਨਾਲ ਬਾਈਕ ਬਹੁਤ ਜ਼ਿਆਦਾ ਤੇਜ਼ ਸੀਗਾ, ਉਹ ਆ ਕੇ ਐਕਟਿਵਾ 'ਚ ਆਪਸ ਦੇ ਵਿੱਚ ਵੱਜੇ ਆ।
ਹੋਈ ਆਪਸ ਦੇ ਵਿੱਚ ਟੱਕਰ ਹੈ ਮੋਟਰਸਾਈਕਲ ਤੇ ਐਕਟਿਵਾ ਦੀ।
ਮੋਟਰਸਾਈਕਲ ਤੇ ਐਕਟਿਵਾ ਵੱਜੇ ਆ।
ਠੀਕ ਹੈ ਜੀ। ਤੇ ਕੋਈ ਲੱਗਿਆ ਪਤਾ ਕਿੱਥੋਂ ਦੇ ਰਹਿਣ ਵਾਲੇ ਸੀਗੇ, ਲੋਕਲ ਸੀਗੇ ਕਿ ਬਾਹਰਲੇ?
ਹਾਂਜੀ, ਜਿਹੜੇ ਮੋਟਰ ਆਪਣੇ ਐਕਟਿਵਾ ਤੇ ਸੀਗੇ ਉਹ ਸ਼ਾਇਦ ਮਾਂ ਪੁੱਤ ਸੀਗੇ ਤੇ ਉਹ ਆ 2 ਨੰਬਰ ਸਕੀਮ 438 ਨੰਬਰ ਕੋਠੀ 'ਚ ਰਹਿੰਦੇ। ਇੱਥੇ ਆਏ ਸੀ ਆਪਣੇ ਬ੍ਰਦਰ ਨੂੰ ਮਿਲਣ ਤੇ ਉਹ ਬਸ ਉਹ ਇੱਥੋਂ ਜਿਹੜਾ ਸ਼ਹਿਰ 'ਚ ਘੁੰਮਦੇ ਪਏ ਸੀ ਤਾਂ ਉਹ ਇੱਧਰੋਂ ਨਿਕਲੇ ਤਾਂ ਸਾਹਮਣੇ ਮੋਟਰਸਾਈਕਲ ਵਾਲਾ ਸ਼ਾਇਦ ਸ਼ਰਾਬ ਪੀਤੀ ਹੋਈ ਸੀ, ਕੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਸਪੀਡ ਫਾਸਟ ਸੀ ਉਹਦੀ, ਉਹ ਆਪਸ 'ਚ ਵੱਜੇ ਤੇ ACCIDENT ਹੋਇਆ ਹੈ।
ਤੇ ਕਿੰਨੇ ਮੌਤਾਂ ਵੀ ਹੋਈਆਂ ਵਿੱਚ ਹਾਦਸੇ?
ਮੌਕੇ ਤਿੰਨੇ ਬੰਦੇ ਪੂਰੇ ਹੋ ਗਏ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਰਾਤੀ?
ਇਹ ਤਕਰੀਬਨ 8:15 ਵਜੇ ਦੀ ਗੱਲ ਹੈ ਜੀ।
ਠੀਕ ਹੈ। ਇਹ ਕਹਿੰਦੇ ਕਿ ਐਂਬੂਲੈਂਸਾਂ ਨੂੰ ਬਹੁਤ ਫੋਨ ਕੀਤੇ ਮੌਕੇ ਤੇ ਕੋਈ ਆਇਆ ਨਹੀਂ।
ਬਹੁਤ ਜੀ, ਐਂਬੂਲੈਂਸ ਨੂੰ ਇਸ ਕੰਟਰੋਲ ਰੂਮ ਨੂੰ ਫੋਨ ਕੀਤਾ, ਉਹਨਾਂ ਨੂੰ ਵੀ ਉਹ ਕਹਿੰਦੇ ਜੀ ਅੱਛਾ ਜੀ ਆ ਗਏ ਬੰਦੇ ਤੁਹਾਡੇ, ਚੱਕ ਕੇ ਲੈ ਗਏ, ਠੀਕ ਹੈ। ਉਹਨਾਂ ਨੇ ਕੋਈ ਸਾਨੂੰ ਇਹ ਨਹੀਂ ਕਿਹਾ ਕਿ ਅਸੀਂ ਆਨੇ ਆ ਜਾਂ ਅਸੀਂ ਕੋਈ ਦੇਖਦੇ ਆ। ਐਂਬੂਲੈਂਸ ਵਾਲੇ ਵੀ ਅੱਧਾ ਪੌਣਾ ਘੰਟਾ ਉਹ ਬੰਦੇ ਇੱਥੇ ਤੜਫਦੇ ਰਹੇ ਤਾਂ ਕਿਸੇ ਨੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ ਉਹਨਾਂ ਦੀ। ਤੇ ਮਤਲਬ ਕਹਿ ਲਓ ਵੀ ਜੇ ਆਪਾਂ ਸ਼ਾਇਦ ਥੋੜਾ ਐਫਰਟ ਕਰਦੇ ਉਹ ਬਚ ਵੀ ਸਕਦੇ ਸੀ।
ਕਿੰਨੇ ਕੁ ਵਜੇ ਦੀ ਰਾਤ ਗੱਲ ਹੈ?
ਇਹ 8:15 ਵਜੇ ਦੇ ਵਿੱਚ ਹੋਇਆ ਜੀ।
ਬੀਤੀ ਦੇਰ ਰਾਤ ਰਹੀਮਪੁਰ ਨਜ਼ਦੀਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਕਹਿੰਦੇ ਦੋ ਮੌਤਾਂ ਹੋਈਆਂ। ਕੀ ਪੂਰਾ ਮੈਟਰ ਸੀਗਾ?
ਇਹ ਕੱਲ ਸ਼ਾਮ 7:30 8 ਵਜੇ ਦੇ ਵਿਚਕਾਰ ਟੈਲੀਫੋਨ ਆਇਆ ਕਿ ਬਾਜਵਾ ਪੈਟਰੋਲ ਪੰਪ ਰਹੀਮਪੁਰ ਰੋਡ ਤੇ ACCIDENT ਹੋਇਆ। ਅਸੀਂ ਮੌਕੇ ਤੇ ਪਹੁੰਚੇ, ਇੱਕ ਮੋਟਰਸਾਈਕਲ ਸਾਹਿਲ ਕੁਮਾਰ ਨਾਂ ਦਾ ਨੌਜਵਾਨ ਜਿਹੜਾ ਸੀ ਰਹੀਮਪੁਰ ਮੰਡੀ ਵੱਲੋਂ ਆ ਰਿਹਾ ਸੀ ਤੇ ਮੂਹਰਿਓਂ ਸਕੀਮ ਨੰਬਰ 2 ਚੋਂ ਇੱਕ ਬੇਟਾ ਤੇ ਉਹਨਾਂ ਦੀ ਮਾਤਾ ਐਕਟਿਵਾ ਤੇ ਆ ਰਿਹਾ ਸੀ। ਉਹ ਮੋਟਰਸਾਈਕਲ ਨੇ ਬਹੁਤ ਤੇਜ਼ੀ ਰਫ਼ਤਾਰ ਸੀ ਤੇ ਉਹ ਐਕਟਿਵਾ ਦੇ ਵਿੱਚ ਵੱਜਾ, ਜਿਹਦੇ ਨਾਲ ਦੋਨਾਂ ਦੇ ਬਹੁਤ ਹੀ ਸੱਟਾਂ ਲੱਗੀਆਂ ਦੋਨਾਂ ਤਰ੍ਹਾਂ ਦੇ, ਜਿਹਦੇ ਵਿੱਚ ਉਹ ਬੇਟਾ ਰਣੀਸ਼ ਰੰਧਾਵਾ ਤੇ ਉਸਦੀ ਮਾਤਾ ਨਿਸ਼ਾ ਰੰਧਾਵਾ, ਉਹਨਾਂ ਨੂੰ ਗੱਡੀ ਦਾ ਇੰਤਜ਼ਾਮ ਕਰਕੇ ਭੇਜਿਆ ਜੀ ਸ਼ਿਵਮ ਹਸਪਤਾਲ, ਤੇ ਉਹ ਜਿਹੜਾ ਸਾਹਿਲ ਸੀ ਉਹਨੂੰ ਸਿਵਲ ਹਸਪਤਾਲ ਭੇਜਿਆ। ਫਿਰ ਉਹ ਤੋਂ ਬਾਅਦ ਮੁੜ ਕੇ ਉਹਨਾਂ ਦੇ ਜਿਹੜੇ ਬਾਈਕ ਸੀ ਉਹ ਕਬਜ਼ੇ ਪੁਲਿਸ ਵਿੱਚ ਲੈ ਲਏ ਤੇ ਫਿਰ ਹਸਪਤਾਲ ਪਹੁੰਚੇ। ਹਸਪਤਾਲ ਪਹੁੰਚ ਕੇ ਪਤਾ ਕਰਾਇਆ ਤੇ ਡਾਕਟਰਾਂ ਨੇ ਦੋਨਾਂ ਨੂੰ ਬਿਆਨ ਦੇਣ ਦੇ ਅਨਫਿਟ ਲਿਖਤਾ ਤੇ ਜੋ ਬੇਟਾ ਸੀ ਬਹੁਤ ਇੱਥੇ ਸ਼ਿਵਮ ਹਸਪਤਾਲ ਦੇ ਵਿੱਚ ਹੀ ਡੈਥ ਹੋ ਗਈ ਤੇ ਜਿਹੜੀ ਉਹਦੀ ਮਦਰ ਸੀ ਉਹਨੂੰ ਰੈਫਰ ਕਰ ਦਿੱਤਾ ਲੁਧਿਆਣੇ ਦਾ DMC ਦਾ, ਤੇ ਉਹਨਾਂ ਦੀ ਹੁਣ ਦੇਰ ਰਾਤ ਉਹਨਾਂ ਦੀ ਵੀ ਡੈਥ ਹੋ ਗਈ ਆ। ਉਹ ਵੀ ਉੱਥੇ ਡੈੱਡ ਬੋਡੀ ਕਲੈਕਟ ਕਰਕੇ ਆ ਰਹੇ ਨੇ ਪੁਲਿਸ ਮੁਲਾਜ਼ਮ ਆਪਣੇ। ਤੇ ਦੂਸਰਾ ਸਾਹਿਲ ਜਿਹੜਾ ਸੀ ਉਹਨੂੰ ਇੱਥੋਂ ਸਿਵਲ ਹਸਪਤਾਲ ਤੋਂ ਰੈਫਰ ਕਰ ਦਿੱਤਾ ਜੀ PGI ਦਾ। ਉਹਦੇ ਵੀ ਬਹੁਤ ਸੱਟਾਂ ਲੱਗੀਆਂ, ਲੱਤਾਂ ਫ੍ਰੈਕਚਰ ਹੋ ਗਈਆਂ। ਉਹ ਬੜੀ ਤੇਜ਼ੀ ਰਫ਼ਤਾਰ ਦੇ ਵਿੱਚ ਚਲਾਉਂਦਾ ਸੀ ਤੇ ਜਿਹਨੇ ਇੰਜਰਡ ਦੋਨੇ ਤਰ੍ਹਾਂ ਹੋ ਗਏ ਆ ਜੀ।
ਇਹ ਜਿਹੜਾ ਜ਼ਖਮੀ ਨੌਜਵਾਨ ਹੈ ਜੀ, ਇਹ ਕਿੱਥੋਂ ਦਾ ਰਹਿਣ ਵਾਲਾ ਤੇ ਉਹਦੀ ਉਮਰ ਕਿੰਨੀ ਕੁ ਹੈ ਜੀ?
ਇਹ ਉਹਦੀ ਉਮਰ ਵੀ ਕੋਈ 21 ਕੁ ਸਾਲ ਦੀ ਹੈਗੀ ਆ। ਸਾਹਿਲ ਨਾਂ ਦਾ ਨੌਜਵਾਨ ਸੀਗਾ, ਆਪਣੇ ਪਿੰਡ ਪੋਰਹੀਰਾਂ ਦਾ ਜੀ ਉਹ।
ਠੀਕ ਹੈ ਜੀ। ਇੱਕ ਉਹ ਜਿਹੜੇ ਮਾਂ ਪੁੱਤ ਦੱਸੇ ਜਾ ਰਹੇ ਕਿ ਉਹ ਨੌਜਵਾਨ ਜਿਹੜਾ ਉਹ ਵਿਦੇਸ਼ ਦੀ ਧਰਤੀ ਧਰਤੀ ਤੋਂ ਆਇਆ ਹੋਇਆ ਜੀ।
ਹਾਂਜੀ, ਉਹ ਕੈਨੇਡਾ ਤੋਂ ਆਪਣੇ ਆਏ ਸੀ ਇੱਥੇ ਮਿਲਣ, ਉਹਦੇ ਮਾਮਾ ਜੀ ਰਹਿੰਦੇ ਨੇ ਇੱਥੇ ਸਕੀਮ ਨੰਬਰ 2 'ਚ, ਤੇ ਉਹਨਾਂ ਨੂੰ ਮਿਲਣ ਆਏ ਸੀ ਉਹ। ਉਹਨਾਂ ਨੂੰ ਮਿਲ ਕੇ ਸਾਰਾ ਪਰਿਵਾਰ ਖੜਾ ਸੀ ਤੇ ਉਹ ਸਕੂਟਰ ਤੇ ਗੇੜਾ ਲਾਉਣ ਗਏ ਸੀ ਤੇ ਹੋਣੀ ਨੇ ਉਹਨਾਂ ਨੂੰ ਉੱਥੇ ਪੈਟਰੋਲ ਪੰਪ ਤੇ ਘੇਰ ਲਿਆ ਜੀ, ਉਹਨਾਂ ਦੀ ਡੈਥ ਹੋ ਗਈ।
ਕੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਹਾਂ, ਪਰਚਾ ਦਰਜ ਕਰਕੇ ਪੋਸਟਮਾਰਟਮ ਕਰਾਇਆ ਜਾਊਗਾ ਜੀ ਦੋਨਾਂ ਦਾ।
ਠੀਕ।
ਹਾਂਜੀ।